ਕਿੰਨੇ ਜਣੇ ਸੀ, ਕੀ ਗੱਲਬਾਤ ਹੋਈ ਆ?
ਇਹ ਜੀ 11 ਵਜੇ ਦੇ ਕਰੀਬ ਘਰ ਦੇ ਅੰਦਰ ਐਂਟਰ ਹੋਏ ਆ ਜੀ ਤੇ 11 ਤੋਂ 1 ਵਜੇ ਦੇ ਕਰੀਬ 2 ਘੰਟੇ ਆਰਾਮ ਨਾਲ ਉਹਨਾਂ ਨੇ ਚੋਰੀ ਕੀਤੀ। ਇਹ ਚੋਰੀ ਨਹੀਂ ਕਹਿ ਸਕਦੇ, ਡਾਕਾ ਕਹਿ ਸਕਦੇ ਆਪਾਂ ਜੀ।
ਡਾਕਾ ਕਹਿ ਸਕਦੇ ਹਾਂ।
ਹਾਂਜੀ ਹਾਂਜੀ। ਇਹ ਜੀ 7 ਤੋਲੇ ਸੋਨਾ ਸੀਗਾ ਜੀ, ਲੱਖ ਰੁਪਈਆ ਕੈਸ਼ ਸੀਗਾ ਜੀ।
Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਨਕੋਦਰ ਦੀਆਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਅੱਜ ਇੱਕ ਘਰ ਨੂੰ ਜਿਹੜਾ ਹੈਗਾ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸਿਆ ਜਾ ਰਿਹਾ ਹੈਗਾ ਤਿੰਨ ਲੁਟੇਰੇ ਜਿਹੜੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਪਰ ਕੱਲ ਦਾ ਦੱਸਿਆ ਜਾ ਰਿਹਾ ਹੈਗਾ, ਕੱਲ ਦੁਪਹਿਰ ਦੇ ਸਮੇਂ ਜਿਹੜਾ ਹੈਗਾ ਲੁਟੇਰੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਲੁੱਟ ਨੂੰ ਅੰਜਾਮ ਦਿੰਦੇ ਨੇ ਤੇ ਫਰਾਰ ਹੋ ਜਾਂਦੇ ਨੇ।
ਕੱਲ ਦੀ ਖਬਰ ਹੈ ਜੀ।
ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਹੈਗੀ ਆ ਕੁਝ ਲੁਟੇਰੇ ਜਿਹੜੇ ਕੈਦ ਹੋਏ ਨੇ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਚੋਰਾਂ ਨੂੰ, ਲੁਟੇਰਿਆਂ ਨੂੰ ਕਦੋਂ ਤੱਕ ਪੁਲਿਸ ਕਾਬੂ ਕਰਦੀ ਆ। ਘਰ ਦੇ ਪਰਿਵਾਰਿਕ ਮੈਂਬਰ ਵੀ ਸਾਡੇ ਨਾਲ ਨੇ। ਵੀਰ ਜੀ, ਕੀ ਨਾਮ ਹੈ?
ਕੁਲਵੰਤ ਸਿੰਘ ਜੀ।
ਕੁਲਵੰਤ ਜੀ, ਕਿੰਨਾ ਸਮਾਂ ਸੀ, ਕਿੰਨੇ ਜਣੇ ਸੀ, ਕੀ ਗੱਲਬਾਤ ਹੋਈ ਆ?
ਇਹ ਜੀ 11 ਵਜੇ ਦੇ ਕਰੀਬ ਘਰ ਦੇ ਅੰਦਰ ਐਂਟਰ ਹੋਏ ਆ ਜੀ ਤੇ 11 ਤੋਂ 1 ਵਜੇ ਦੇ ਕਰੀਬ 2 ਘੰਟੇ ਆਰਾਮ ਨਾਲ ਉਹਨਾਂ ਨੇ ਚੋਰੀ ਕੀਤੀ। ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਸੀ ਵੀ ਕਿਹੜੀ ਚੀਜ਼ ਕਿੱਥੇ ਪਈ ਆ, ਕਿੱਥੇ ਨਹੀਂ। ਪੂਰੀ ਰੈਕੀ ਕੀਤੀ ਗਈ ਹੈ ਜੀ। ਇਹ ਰੈਕੀ ਦੇ ਹਿਸਾਬ ਨਾਲ ਚੋਰੀ ਹੋਈ ਆ, ਵਾਰਦਾਤ ਹੋਈ ਬਹੁਤ ਵੱਡੀ। ਇਹ ਚੋਰੀ ਨਹੀਂ ਕਹਿ ਸਕਦੇ, ਡਾਕਾ ਕਹਿ ਸਕਦੇ ਆਪਾਂ ਜੀ।
ਡਾਕਾ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਸਮਾਨ ਜਿਹੜਾ ਲੁੱਟ ਕੇ ਫਰਾਰ ਹੋ ਚੁੱਕੇ ਆ?
ਇਹ ਜੀ 7 ਤੋਲੇ ਸੋਨਾ ਸੀਗਾ ਜੀ, ਲੱਖ ਰੁਪਈਆ ਕੈਸ਼ ਸੀਗਾ ਜੀ।
ਤੇ ਮਾਤਾ ਜੀ ਨੂੰ ਬੰਨਿਆ ਵੀ ਸੀਗਾ?
ਬੰਨਿਆ ਵੀ ਸੀਗਾ ਹਾਂਜੀ, ਮਾਤਾ ਜੀ ਨੂੰ ਬੰਨਿਆ ਵੀ, ਉਹਨਾਂ ਦੇ ਪੰਚ ਵੀ ਮਾਰੇ ਗਏ ਆ ਜੀ, ਉਹਨਾਂ ਦੇ ਫੇਸ ਤੇ ਵੀ ਆ ਹੈਗਾ ਜੀ।
ਪਿਸਟਲ ਵਗੈਰਾ ਵੀ ਸੀਗੀ ਲੁਟੇਰਿਆਂ ਕੋਲ?
ਨਹੀਂ ਜੀ, ਮੈਂ ਇਹ ਬਾਰੇ ਕੁਝ ਨਹੀਂ ਕਹਿ ਸਕਦਾ, ਮੈਂ ਲਟੇਰੇ ਵੇਖੇ ਨਹੀਂ ਜੀ, ਉਹ ਉਹਨਾਂ ਨੇ ਵੇਖੇ ਹਨ।
ਅੱਛਾ ਜੀ, ਮਾਤਾ ਜੀ ਨੇ ਦੇਖੇ ਹੈਗੇ ਆ।
ਹਾਂਜੀ ਹਾਂਜੀ।
ਮਾਤਾ ਜੀ ਤਾਂ ਕਹਿ ਰਹੇ ਹੈਗੇ ਕੋਈ ਇੱਕ ਜਿਹੜੀ ਗੰਨ ਵੀ ਸੀਗੀ ਉਹਨਾਂ ਕੋਲ, ਪਿਸਟਲ ਵਗੈਰਾ ਵੀ ਸੀਗੀ।
ਉਹ ਸਰ ਜੀ, ਜੇ ਮਾਤਾ ਜੀ ਕਹਿ ਰਹੇ ਤਾਂ ਹੋਊਗੀ ਜੀ, ਉਹਨਾਂ ਨੇ ਦੇਖੀ ਹੈ, ਕਿਉਂਕਿ ਆਪਾਂ ਜਿਹੜੀ ਚੀਜ਼ ਨਹੀਂ ਦੇਖੀ ਆਪਾਂ ਕਹਿ ਨਹੀਂ ਸਕਦੇ। ਉਹਨਾਂ ਨੇ ਦੇਖੀ ਹੈ ਜੀ, ਹੋਊਗੀ ਸਕਦੀ ਹੈ।
ਕਿਉਂਕਿ ਮਾਤਾ ਜੀ ਨਾਲ ਘਟਨਾ ਹੋਈ ਆ, ਮਾਤਾ ਜੀ ਨੂੰ ਜ਼ਿਆਦਾ ਪਤਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਜਿਸ ਨਾਲ ਬੀਤਦੀ ਹੈ ਜੀ ਉਸ ਨੂੰ ਪਤਾ ਹੁੰਦਾ, ਦੱਸਣਾ ਚਾਹੀਦਾ ਜੀ। ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਆਪਾਂ ਉਹ ਦੱਸਦੇ ਹਾਂ।
ਮਾਤਾ ਜੀ ਨੇ ਦੱਸਿਆ ਹੈਗਾ ਕਿ ਲੁਟੇਰਿਆਂ ਕੋਲੋਂ ਇੱਕ ਪਿਸਟਲ ਵੀ ਸੀਗਾ, ਚਾਹੇ ਉਹ ਖਿਲੌਣਾ ਪਿਸਟਲ ਸੀ ਜਾਂ ਦੂਸਰਾ ਪਿਸਟਲ ਸੀ, ਇਹ ਤਾਂ ਹੁਣ ਪੁਲਿਸ ਜਾਂਚ ਦੇ ਵਿੱਚ ਹੀ ਪਤਾ ਚੱਲੇ। ਹਾਂਜੀ ਮਾਤਾ ਜੀ, ਕੀ ਨਾਮ ਆ?
ਮੇਰਾ ਨਾਮ ਦਰਸ਼ਨ ਕੌਰ।
ਕੀ ਗੱਲਬਾਤ ਕੀ ਹੋਈ ਹੈ?
ਗੱਲ ਕੁਛ ਨਹੀਂ ਵੀਰਾ ਹੋਈ, ਮੈਂ ਬਾਹਰਲਾ ਬੂਹਾ ਮਾੜਾ ਜਿਹਾ ਲਾ ਕੇ ਰਸੋਈ 'ਚ ਵੜੀ ਆ, ਮੈਨੂੰ ਨਹੀਂ ਪਤਾ ਲੱਗਾ ਉਹ ਕਿੱਥੋਂ ਦਾ ਉਹਦਾ ਵਾੜ ਕੇ ਤੇ ਚੁੰਬੜ ਗਏ। ਜਾ ਕੇ ਮੈਨੂੰ ਉਸ ਅੰਦਰ ਬੰਨ੍ਹ ਦਿੱਤਾ, ਬੰਨ੍ਹ ਕੇ ਕੁੱਟਿਆ ਮਾਰਿਆ, ਕੁੱਟ ਮਾਰ ਕੇ ਜੋ ਚੀਜ਼ਾਂ ਸੀ ਲਵਾਰੀਆਂ ਲੂਰੀਆਂ ਤੋੜ ਕੇ ਸਭ ਕੁਛ ਲੈ ਗਏ। ਸਾਡੇ ਘਰ ਤਾਂ ਮਿੱਠਾ ਵੀ ਨਹੀਂ ਛੱਡ ਕੇ ਗਏ, ਉਹ ਵੀ ਲੈ ਗਏ ਸਭ ਕੁਛ, ਘਰ ਦਾ ਸਮਾਨ ਵੀ ਲੈ ਗਏ, ਜੋ ਟੁੰਬ ਛੱਲਾ ਸੀ, ਜੋ ਪੈਸਾ ਸੀਗਾ ਸਭ ਕੁਛ ਲੈ ਗਏ। ਤਾਂ ਉਸ ਅੰਦਰ ਮੈਨੂੰ ਬੰਨ੍ਹ ਛੱਡਿਆ। ਜਦੋਂ ਗਏ ਤੇ ਮੁੜ ਕੇ ਫਿਰ ਉਹ ਤਾਂ ਰਹੇ ਹੁਣੇ ਘੰਟਾ ਡੇਢ ਘੰਟਾ, ਸਾਰੇ ਤਲਾਸ਼ੀ ਕਰਕੇ ਸਾਰਾ ਫੋਲ ਫੂਲ ਕੇ ਆ ਦੇਖੋ ਕਿੱਦਾਂ ਖਲਾਰਾ ਪਿਆ, ਹਲੇ ਉਧਰੋਂ ਚੱਕ ਕੇ ਹਟੇ ਅਸੀਂ। ਆ ਮੇਰੇ ਸੱਟਾਂ ਬਹੁਤ ਮਾਰੀਆਂ, ਦੇਖੋ ਨੀਲ ਪਏ ਹੋਏ ਮੇਰੇ ਆਹ ਬਾਂਹ ਤੇ ਸਾਰੇ। ਮਾਰਿਆ ਬਹੁਤ ਮੈਨੂੰ ਪੁੱਤ ਉਹਨਾਂ ਨੇ।
ਕਿੰਨੇ ਜਣੇ ਸੀ ਮਾਤਾ ਜੀ ਉਹ?
ਪੁੱਤ ਤਿੰਨ ਜਣੇ ਸੀਗੇ, ਦੋ ਜਣੇ ਮੈਂ ਦੇਖੇ, ਤੀਜਾ ਨੀ ਦੇਖਿਆ। ਇੱਕ ਇੱਧਰ ਦੀ ਨਿਕਲ ਗਿਆ, ਦੋ ਜਣੇ ਟੈਚੀ ਲੈ ਕੇ ਉੱਧਰ ਦੀ ਨਿਕਲ ਗਏ।
ਮਾਤਾ ਜੀ, ਮੂੰਹ ਵਗੈਰਾ ਬੰਨੇ ਹੋਏ ਸੀ ਜਾਂ ਉਦਾਂ ਹੀ ਸੀਗੇ?
ਹੈਂ?
ਮੂੰਹ ਬੰਨੇ ਹੋਏ ਸੀਗੇ?
ਮੂੰਹ ਬੱਧੇ ਹੋਏ ਸੀਗੇ।
ਅੱਛਾ ਜੀ।
ਜਿਹੜਾ ਮੇਰੇ ਕੋਲ ਆਇਆ ਉਹਦਾ ਮੂੰਹ ਬੱਧਿਆ ਹੋਇਆ ਸੀ, ਮੈਨੂੰ ਹੋਰ ਨਹੀਂ ਕਿਸੇ ਦਾ ਪਤਾ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਪੱਗਾਂ ਸੀ ਉਹਨਾਂ ਦੇ ਬੱਧੀਆਂ ਹੋਈਆਂ ਲੰਮੇ ਲੰਮੇ।
ਹਥਿਆਰ ਵੀ ਸੀਗਾ ਕੋਈ ਉਹਨਾਂ ਕੋਲ?
ਹਾਂਜੀ?
ਹਥਿਆਰ ਵੀ ਸੀਗਾ ਕੋਈ?
ਹਥਿਆਰ ਉਹ ਪਿਸਤੌਲ ਚੱਕੀ ਫਿਰਦੇ ਸੀ, ਪਤਾ ਨਹੀਂ ਉਹ ਨਕਲੀ ਸੀ, ਪਤਾ ਨਹੀਂ ਕੀ। ਕਹਿੰਦੇ ਗੋਲੀ ਮਾਰ ਦੇਣੀ ਤੇਰੇ, ਮੈਨੂੰ ਉਸ ਅੰਦਰ ਬੰਨ੍ਹਿਆ ਉਹਨਾਂ ਨੇ। ਤੇ ਮੈਂ ਕਿਹਾ ਮਾਰ ਦਿਓ ਗੋਲੀ, ਤੁਸੀਂ ਮਾਰਨੀ ਹੱਥ ਵੀ, ਮੈਂ ਤੁਹਾਡੇ ਪੁੱਤ, ਮੈਂ ਪੁੱਤਾਂ ਵਾਂਗੂ ਸਮਝਦੀ ਹਾਂ ਤੁਹਾਨੂੰ, ਤੁਸੀਂ ਜੋ ਲੈਣਾ ਲੈ ਲਓ ਮੇਰੇ ਕੋਲੋਂ, ਵੀ ਮੈਨੂੰ ਮਾਰੋ ਨਾ ਪੁੱਤ।
ਘਰ 'ਚ ਕਿੰਨੇ ਜਣੇ ਸੀਗੇ ਉਸ ਟਾਈਮ?
ਹੈਂ?
ਘਰ 'ਚ ਕਿੰਨੇ ਜਣੇ ਸੀ ਉਸ ਟਾਈਮ ਤੁਹਾਡੇ?
ਘਰ ਮੈਂ ਇਕੱਲੀ ਸੀ ਪੁੱਤ, ਘਰ ਨਹੀਂ ਸੀ ਕੋਈ ਵੀ।
ਅੱਛਾ ਜੀ।
ਇਕੱਲੀ ਰਹਿੰਦੀ ਮੈਂ ਇੱਥੇ।
ਅੱਛਾ ਜੀ।
ਹਾਂ, ਨਿਆਣੇ ਬੱਚੇ ਆਪੋ ਆਪਣੀ ਥਾਂ ਹੀ ਆ।
ਤੇ ਕਿੰਨਾ ਕੁ ਨੁਕਸਾਨ ਕਰ ਗਏ ਤੁਹਾਡਾ?
ਨੁਕਸਾਨ ਪੁੱਤ ਲੱਖ ਲੱਖ ਦਾ ਗੇਟ ਤਾਂ ਨਗਦੀ ਸੀਗਾ, ਬਾਕੀ ਹੋਣਗੇ 8-7 ਤੋਲਾ ਸੋਨਾ ਹੋਊਗਾ। ਏਦਾਂ ਨੁਕਸਾਨ ਬਹੁਤ ਹੋਇਆ ਪੁੱਤ ਸਾਡਾ।
ਪੁਲਿਸ ਨੂੰ ਕੰਪਲੇਂਟ ਕੀਤੀ?
ਜੋ ਘਰ ਦਾ ਉਹਨਾਂ ਤੇ ਸਾਡਾ ਰਾਸ਼ਨ ਵੀ ਨਹੀਂ ਛੱਡਿਆ, ਉਹ ਵੀ ਲੈ ਗਏ।
ਪੁਲਿਸ ਨੂੰ ਕੰਪਲੇਂਟ ਕਰਤੀ?
ਹੱਲ ਹੈਂ?
ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਕੀਤੀ ਸੀ, ਕੱਲ ਪੁਲਿਸ ਆਈ ਸੀ।
ਅੱਛਾ ਜੀ।
ਅੱਜ ਵੀ ਆਇਆ ਸੀ ਐਸਐਸਪੀ ਕਪੂਰਥਲੇ ਵਾਲਾ।
ਅੱਛਾ ਜੀ। ਅੱਛਾ ਜੀ।
ਉਹ ਫਿਰ ਥਾਣੇ ਗਿਆ ਸੀਗਾ, ਪਤਾ ਨਹੀਂ ਕੀ ਗੱਲ ਹੋਈ ਕਿ ਨਹੀਂ, ਉਹ ਉਹਨਾਂ ਨੂੰ ਪਤਾ ਹੋਊ ਬੰਦਿਆਂ ਨੂੰ, ਮੈਨੂੰ ਨਹੀਂ ਪਤਾ ਪੁੱਤ। ਮੈਂ ਤਾਂ ਨਭੋਲ ਫਸ ਗਈ। ਮਾੜਾ ਜਿਹਾ ਮੈਂ ਰਸੋਈ 'ਚ ਹੀ ਆਈ ਹਾਂ ਬੂਹਾ ਢੋ ਕੇ, ਕੱਲ ਸ਼ਿਵਰਾਤਰੀ ਸੀ ਨਾ, ਮੈਨੂੰ ਪਤਾ ਹੀ ਨਹੀਂ ਸੀ ਮੇਰੇ ਨਾਲ ਏਦਾਂ ਹੋਣੀ ਆ। ਅੱਗੇ ਇੱਥੋਂ ਮੋਟਰਸਾਈਕਲ ਚੱਕ ਲਿਆ ਪਰ 2 ਦਿਨ ਪਹਿਲਾਂ ਆਪਣੇ ਦਾ ਐਮਸੀ ਦਾ, ਉਦੋਂ ਬਾਅਦ ਤੀਏ ਦਿਨ ਮੇਰੇ ਨਾਲ ਇਹ ਕੰਮ ਹੋ ਗਿਆ। ਲੰਮੇ ਲੰਮੇ ਭਾਈ ਸੀ, ਮੂੰਹ ਬੱਧੇ ਹੋਏ ਸੀਗੇ ਤੇ ਮਾਰਿਆ ਬਹੁਤ ਮੈਨੂੰ, ਉਸ ਅੰਦਰ ਬੰਨ ਛੱਡਿਆ। ਜਦੋਂ ਉਹ ਗਏ ਆ ਫਿਰ ਮੈਂ ਹੌਲੀ ਹੌਲੀ ਲੱਤਾਂ ਘੜੀਸ ਘੜੀਸ ਕੇ ਬਾਹਰ ਨਿਕਲ ਕੇ ਹੌਲੀ ਹੌਲੀ ਮੇਰੇ ਸਕਾਫ ਦੇ ਨਾਲ ਲੱਤਾਂ ਬਾਹਾਂ ਸਾਰੀਆਂ ਹੀ ਬੱਧੀਆਂ ਸੀ ਤੇ ਇੱਦਾਂ ਮੈਂ ਖੋਲ ਖੋਲ ਕੇ ਆਹ ਦੇਖੋ ਕਿੱਦਾਂ ਸੱਟਾਂ ਲੱਗੀਆਂ ਮੇਰੇ, ਸਾਰਾ ਹੀ ਮੂੰਹ ਭੰਨ ਸਿੱਟਿਆ ਮੇਰਾ, ਪਾਣੀ ਵੀ ਨਹੀਂ ਸੀ ਲੰਘਦਾ ਮੇਰੇ। ਕੱਲ੍ਹ ਫਿਰ ਡਾਕਟਰ ਦੇ ਲਗਾਏ ਸੀਗੇ ਨਿਆਣੇ ਤੇ ਫਿਰ ਮੇਰੇ ਟੀਕੇ ਟੂਕੇ ਲਵਾ ਕੇ ਲਿਆਏ। ਰੋਟੀ ਹਾਲੇ ਵੀ ਨਹੀਂ ਖਾ ਹੁੰਦੀ ਪੁੱਤ ਮੇਰੇ ਕੋਲ।
ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, Sanjha TV, Nakodar.